ਕੱਲ ਮਿਤੀ 28 25 ਨੂੰ ਇਨਸਪੈਕਟਿਜਿਸ ਵਿਜ਼ਨ ਐਸਐਚਓ थाना ਸਲਾਮਬਾਦ ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨਕੋਟ ਉਥੇ ਇੱਕ ਨੌਜਵਾਨ ਵਿਕੀ ਜਿਹੜਾ ਸਨ ਓਜਾ ਧਰਮਪੁਰਾ ਉਹਦਾ ਮਰਡਰ ਉਸੇ ਗਲੀ ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਗਈ ਹੈ ਜਿੱਤੇ ਤਤ ਤਰੰਤ ਕਾਰਵਾਈ ਕਰਦੇ ਹਸਪੈਟਿਜਿਸ ਵਿਜ਼ਨ ਦੇ ਸਮੇਤ ਫੋਰਸ ਉਥੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਾ ਐ ਦੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਲਿਖ ਕੇ ਇਸ ਤਰ੍ਹਾਂ ਕੇਸ ਜਿਸ ਤਰ੍ਹਾਂ ਕੇਸ ਰਜਿਸਟਰ 1233 ਬੜਾ ਪਛੀ ਅੰਡਰ ਸੈਕਸ਼ਨ 3 ਬੀ ਐਨ ਐਸ ਅਜਿਹਾ ਕੇਸ ਰਜਿਸਟਰ ਕਰਕੇ ਜਿਹੜੀ ਕਾਰਵਾਈ ਅਮਲੀ ਲੈਂਦੀ ਤੇ ਮੌਕੇ ਤੇ ਜਿਹੜੀਆਂ ਕਾਰਵਾਈ ਕਰਦੇ ਆ ਫਰੈਂਸਿਸ ਐਸ ਦੀ ਸਹਾਦਤ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਿਹੜਾ 메ਨ ਦੋਸ਼ੀ ਸੀਗਾ ਨਿਰਿੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇਰ ਤਰ ਝੜ ਕਰਪਾਨ ਸੀਗੀ ਉਹਦੇ ਨਾਲ ਰਲ ਕੇ ਘਰ ਦੇ ਵਿੱਚ ਹੀ ਕੀਤਾ ਇਹ ਡੈਡਬਡੀ ਉਹਨਾਂ ਦੇ ਘਰੀ ਵੇਈ ਜੀਗੀ ਤੇ ਜਿਸ ਦੇ ਅਧਾਰ ਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਹ ਖਾਨਾ ਉਹਦੀ ਅਜੇ ਅरेस्ट ਬਾਕੀ ਆ ਜੋ ਘਰੋਂ ਫਰਾਰ ਚੱਲਿਆ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਦਰ ਦੇ ਵਿੱਚ ਵਜਾਇੰਸ ਫਿਲਹਾਲ ਜਿਹੜੀ ਉਹ ਧਿਆਨ ਚਾਹੀ ਹੈ ਉਹ ਇਹ ਹੈ ਕਿ ਜਿਹੜਾ ਇਹ ਮਰਦ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇ ਚਾਰ ਚਾਰ ਆਲਾ ਇਹ ਕਤਲ ਕਰ ਦਿੱਤਾ। ਫਿਰ ਵੀ ਅੱਜ ਇਹਦਾ ਰਿਮਾਰਕ حاصل ਕੀਤਾ ਗਿਆ। ਇਹ ਜੋ ਪੂਰੀ ਤਾਂ ਪ੍ਰੋਪਰ ਪੋਸ਼ੀਸ਼ ਕੀਤੀ ਜਾਊਗੀ ਤੇ ਜਿਹੜੇ ਮੌਤੇ ਹਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ। ਇਹ ਜਿਹੜਾ ਰਿੰਦਾ ਦੋਸ਼ੀ ਬਿਬਖਣਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ। ਉਹਨੂੰ ਵੀ ਜਲਦੋ ਜਲ ਜਿਹੜਾ ਮਕਦਮੇ ਦੇ ਅਨਸਾਰ ਕੀਤਾ ਜਾਵੇ।